ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਕਈ ਸਾਰੇ ਪੁਲਿਸ ਮੁਕਾਬਲੇ ਹੋਏ ਹੈ। ਅਸੀਂ ਸਾਰਿਆਂ ਬਾਰੇ ਤਾਂ ਨਹੀਂ ਕਹਿੰਦੇ ਵੀ ਉਹ ਝੂਠੇ ਹੈ ਜਾਂ ਕਿਸ ਤਰ੍ਹਾਂ ਹੈ, ਪਰ ਇਹ ਰੁਝਾਨ ਜਿਹੜਾ ਹੈ ਬਹੁਤ ਜ਼ਿਆਦਾ ਵੱਧ ਗਿਆ ਤੇ ਹਰ ਛੋਟੀ ਛੋਟੀ ਗੱਲ ਦੇ ਉੱਤੇ ਅਸੀਂ ਦੇਖ ਰਹੇ ਹਾਂ ਕਿ ਬੰਦਾ ਪੁਲਿਸ ਦੇ ਮੁਕਾਬਲੇ 'ਚ ਮਾਰਿਆ ਗਿਆ। ਤੇ ਇਹ ਪੁਰਾਣੇ ਸਮੇਂ ਦੀ ਇੱਕ ਯਾਦ ਨੂੰ ਚ- ਤਾਜ਼ਾ ਕਰਾ ਰਿਹਾ ਹੈ ਤੇ ਇਸ ਦੇ ਨਾਲ ਪੰਜਾਬ ਇੱਕ ਪੁਲਿਸ ਰਾਜ ਵੱਲ ਵੱਧਦਾ ਹੋਇਆ ਨਜ਼ਰ ਵੀ ਆਉਂਦਾ ਹੈਗਾ। ਤੇ ਇਹਦੇ ਜਿਹੜੇ ਹੋਰ ਤਰੀਕੇ ਹੈ ਲੋਕਾਂ ਨੂੰ ਫੜਨ ਦੇ ਅ, ਬਿਨਾਂ ਮੁਕਾਬਲਿਆਂ ਤੋਂ ਵੀ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਪੁਲਿਸ ਅਜੇ ਤੱਕ ਉਹ ਜਿਹੜੀਆਂ ਇਨੋਵੇਸ਼ਨਸ ਹੈ ਉਹਨਾਂ ਨੂੰ ਅਪਣਾਉਣ 'ਚ ਸਫਲ ਨਹੀਂ ਹੋਈ ਹੈ। ਤੇ ਦੂਜੇ ਬੰਨੇ ਪੁਲਿਸ ਦੀਆਂ ਗੁੰਡਾਗਰਦੀ ਦੀਆਂ ਵੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਪਟਿਆਲੇ ਦੇ ਵਿੱਚ ਇੱਕ ਕਰਨਲ ਦੇ ਉੱਤੇ ਉਹਦਾ ਮੁੰਡਾ ਕੁੱਟਿਆ ਅ, ਪਾਰਕਿੰਗ ਦੀ ਗੱਲ ਨੂੰ ਲੈ ਕੇ ਬਾਰਾਂ ਪੁਲਿਸ ਵਾਲਿਆਂ ਨੇ, ਤੇ ਉਹਦੀ ਅ, ਤਿੰਨ ਚਾਰ ਦਿਨ ਕੋਈ ਉਹਦੇ ਤੇ ਸਾਰ ਨਹੀਂ ਲਈ ਕਿਸੇ ਨੇ, ਤੇ ਉਹਦੀਆਂ ਵੀਡੀਓਜ਼ ਵੀ ਵਾਇਰਲ ਹੋਈਆਂ। ਕੱਲ੍ਹ ਉੱਥੋਂ ਦੇ ਐਸਐਸਪੀ ਨੇ ਕਿਹਾ ਵੀ ਉਹ ਜਿਹੜੇ ਬਾਰਾਂ ਪੁਲਿਸ ਵਾਲੇ ਹੈ ਅਸੀਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ। ਉਹਨਾਂ ਦੇ ਨਾਂ ਵੀ ਨਹੀਂ ਦੱਸੇ ਤੇ ਅੱਗੇ ਵੀ ਇਨਕੁਆਇਰੀ ਲਾਤੀ। ਉਹ ਇਨਕੁਆਇਰੀ ਚਾਹੇ ਤਾਂ ਉਹ ਬਹੁਤ ਦਿਨਾਂ 'ਚ ਹੁੰਦੀ ਹੁੰਦੀ ਹੈ, ਪਰ ਅਸੀਂ ਇਹਨੂੰ ਪੰਤਾਲੀ ਦਿਨਾਂ 'ਚ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਪੰਤਾਲੀ ਦਿਨਾਂ 'ਚ ਮੁਕਾਇਆ ਜਾਵੇ। ਤੇ ਉਹਦੇ 'ਚ ਇਹ ਵੀ ਦੇਖਾਂਗੇ ਕਿ ਦੋਨਾਂ ਧਿਰਾਂ ਨੇ ਜਿਹੜੀਆਂ ਐਮ ਐਲ ਆਰ ਕਟਾਈਆਂ ਨੇ, ਮੈਡੀਕੋ ਲੀਗਲ ਰਿਪੋਰਟਾਂ, ਉਹਨਾਂ ਨੂੰ ਧਿਆਨ 'ਚ ਰੱਖਾਂਗੇ, ਜਾਣੀ ਕਿ ਭਾਵ ਕਿ ਬਰਾਬਰ ਦਾ ਕੇਸ ਬਣਾਵਾਂਗੇ। ਇਹ ਇੱਧਰ ਨੂੰ ਇਸ਼ਾਰਾ ਕਰ ਰਿਹਾ ਹੈ। ਤੇ ਇਹਦੇ 'ਚ ਸਾਨੂੰ ਪੰਜਾਬੀਆਂ ਨੂੰ ਸਮੁੱਚੇ ਤੌਰ ਤੇ ਇਸ ਰੁਝਾਨ ਦਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੀ- ਚਾਹੀਦੀ ਹੈ ਸਾਨੂੰ ਪੰਜਾਬ ਪੰਜਾਬ ਦੇ ਲੋਕਾਂ ਨੂੰ ਕਿ ਇਹ ਇੱਕ ਵਧੀਆ ਰੁਝਾਨ ਨਹੀਂ ਤੇ ਬਹੁਤ ਮਾੜਾ ਹੈ ਪੰਜਾਬ ਦੇ ਵਾਸਤੇ। ਦੂਜੇ ਪਾਸੇ ਜੰਮੂ ਕਸ਼ਮੀਰ ਦੇ ਵਿੱਚ ਵੀ ਇੱਕ ਘਟਨਾ ਹੋਈ। ਉੱਥੇ ਕੁਝ ਬੱਚੇ ਜਿਹੜੇ ਆ ਉਹਨਾਂ ਮਾਰੇ ਗਏ। ਉਹਨਾਂ ਦੇ ਖਿਲਾਫ, ਉਹਨਾਂ ਦੇ ਪੁਲਿਸ ਦੇ ਖਿਲਾਫ ਇੱਕ ਔਰਤ ਪ੍ਰੋਟੈਸਟ ਕਰ ਰਹੀ ਸੀ ਸ਼ਾਂਤੀਪੂਰਨ ਤਰੀਕੇ ਨਾਲ, ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਤੇ ਉਸ ਨੂੰ ਇੱਕ ਪੁਲਿਸ ਅਧਿਕਾਰੀ ਜਿਹੜਾ ਹੈ ਠੁੱਡੇ ਮਾਰ ਰਿਹਾ, ਕੁੱਟ ਰਿਹਾ ਤੇ ਉਹਦੀ ਵੀਡੀਓ ਵਾਇਰਲ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਜੰਮੂ ਕਸ਼ਮੀਰ ਦੀ ਪੁਲਿਸ ਹਰਕਤ 'ਚ ਆਉਂਦੀ ਹੈ, ਅਧਿਕਾਰੀ ਉੱਪਰਲੇ ਆਉਂਦੇ ਹੈ ਤੇ ਉਸ ਦੀ ਉਹ ਇਨਕੁਆਇਰੀ ਬਿਠਾ ਦਿੰਦੇ ਹੈ। ਪੰਜਾਬ ਵਾਲੀ ਜਿਹੜੀ ਹੈ ਤੇ ਉਹ ਉੱਥੇ ਦੇ ਪਟਿਆਲੇ ਦੇ ਐਸ ਐਸਐਸਪੀ ਤਾਂ ਅਹਿਸਾਨ ਕਰ ਰਿਹਾ ਪੰਜਾਬ ਦੇ ਲੋਕਾਂ ਤੇ ਵੀ ਅਸੀਂ ਪੰਤਾਲੀ ਦਿਨਾਂ 'ਚ ਇਨਕੁਆਇਰੀ ਖਤਮ ਕਰਾਂਗੇ। ਜੰਮੂ ਕਸ਼ਮੀਰ ਵਾਲਿਆਂ ਨੇ ਕਿਹਾ ਵੀ ਉਹ ਇਨਕੁਆਇਰੀ ਦਸ ਦਿਨਾਂ ਦੇ ਵਿੱਚ ਪੂਰੀ ਕੀਤੀ ਜਾਵੇ। ਸੋ ਸ਼ਾਇਦ ਉੱਥੋਂ ਦੇ ਕਾਨੂੰਨ ਐਸੇ ਹੋਣ, ਪੰਜਾਬ ਦੇ ਸ਼ਾਇਦ ਜ਼ਿਆਦਾ ਨਰਮ ਹੋਣ, ਵੀ ਕਿਉਂਕਿ ਪੁਲਿਸ ਵਾਲਿਆਂ ਨੂੰ ਤੰਗੀ ਨਹੀਂ ਆਪਾਂ ਦੇਣੀ। ਅਗਲੀ ਗੱਲ ਦੋਸਤੋ ਕਿ ਜੋ ਬੀਜੇਪੀ ਦੀ ਇੱਕ ਸਾਜ਼ਿਸ਼ ਹੈਗੀ ਹੈ ਮੁਸਲਮਾਨ ਵਿਰੋਧੀ ਪ੍ਰਚਾਰ ਦੀ, ਕੋਈ ਵੀ ਮੁੱਦਾ ਆ ਜੇ ਉਹਦੇ ਤੇ ਉਹ ਇਹ ਸ਼ੁਰੂ ਹੋ ਜਾਂਦੇ ਹੈ।
ਔਰੰਗਜ਼ੇਬ ਦੇ ਉੱਤੇ ਹਰ ਇੱਕ ਇਤਿਹਾਸ ਦੇ ਵਿੱਚ ਬੰਦਿਆਂ ਦੇ ਚੰਗੇ ਤੇ ਮਾੜੇ ਰੋਲ ਰਹੇ ਹੈ। ਕੋਈ ਜੇ ਕਿਸੇ ਨੇ ਬਹੁਤ ਮਾੜੇ ਕੀਤੇ, ਕੋਈ ਇੱਕ ਅੱਧਾ ਚੰਗਾ ਵੀ ਹੋ ਸਕਦਾ ਹੈ, ਤੇ ਉਹ ਇਤਿਹਾਸ ਕਿਤੇ ਇੱਕ ਪਾਸੜ ਨਹੀਂ ਹੋਇਆ ਕਰਦਾ ਕਦੇ ਵੀ, ਤੇ ਨਾ ਇਹ ਕਿਤੇ ਫਿਰਕੂ ਹੈ। ਔਰੰਗਜ਼ੇਬ ਦੇ ਬਾਰੇ 'ਚ ਸਮਾਜਵਾਦੀ ਪਾਰਟੀ ਦੇ ਇੱਕ ਆਗੂ ਨੇ ਔਰੰਗਜ਼ੇਬ ਬਾਰੇ ਕਹਿ ਦਿੱਤਾ ਵੀ ਉਹਦੇ 'ਚ ਕੁਝ ਚੰਗੀਆਂ ਗੱਲਾਂ ਵੀ ਸੀ। ਉਹ ਉਹਨੂੰ ਪਹਿਲਾਂ ਤਾਂ ਅਸੈਂਬਲੀ 'ਚੋਂ ਸਸਪੈਂਡ ਕੀਤਾ, ਫਿਰ ਉਹਦੇ ਵਿਰੁੱਧ ਪ੍ਰਚਾਰ ਸ਼ੁਰੂ ਹੋ ਗਿਆ। ਤੇ ਜਿਹੜਾ ਮਹਾਰਾਸ਼ਟਰ ਦੇ ਵਿੱਚ ਔਰੰਗਾਬਾਦ ਜ਼ਿਲ੍ਹਾ ਹੁੰਦਾ ਸੀਗਾ, ਉਸ ਦਾ ਨਾਮ ਬਦਲ ਕੇ ਸ਼ਿਵਾਜੀ ਸ਼ੰਭਾਜੀ ਮਹਾਰਾਜ ਰੱਖ ਦਿੱਤਾ ਨਗਰ, ਤੇ ਉਸ ਦੇ ਵਿੱਚ ਇੱਕ ਮਕ ਮਕਬਰਾ ਬਣਿਆ ਹੋਇਆ ਹੈਗਾ, ਮਕਬਰਾ, ਤੇ ਉਹਦੇ ਤੋੜਨ ਦੀ ਆਵਾਜ਼ ਚੱਲ ਪਈ ਵੀ ਔਰੰਗਜ਼ੇਬ ਦਾ ਤਾਂ ਮਕਬਰਾ ਹੀ ਤੋੜ ਦਿਓ, ਇਨਸਾਫ ਆਪਾਂ ਲੈਣਾ ਹੈਗਾ। ਅੱਜ ਕੀ ਹੋ ਰਿਹਾ ਹੈ ਭਾਰਤ ਦੇ ਲੋਕਾਂ ਨਾਲ, ਅੱਜ ਰੋਟੀ ਮਿਲ ਰਹੀ ਹੈ ਕਿ ਨਹੀਂ, ਇਹ ਨਹੀਂ, ਔਰੰਗਜ਼ੇਬ ਦਾ ਮਕਬਰਾ ਤੋੜੋ, ਉਹਦੀਆਂ ਮੰਗਾਂ ਸ਼ੁਰੂ ਹੋ ਗਈਆਂ। ਹਾਲਾਂਕਿ ਬਹੁਤ ਸਾਰੇ ਇਤਿਹਾਸਕਾਰਾਂ ਨੇ ਲੇਖ ਲਿਖਿਆ ਵੀ ਸ਼ਿਵਾਜੀ ਮਹਾਰਾਜ ਤੋਂ ਬਾਅਦ ਜਿਹੜੇ ਉਹਨਾਂ ਦੇ ਪੰਜਵੀਂ ਪੀੜ੍ਹੀ ਦੇ ਬੰਦੇ ਸੀ, ਉਹਨਾਂ ਦਾ ਪੋਤਾ ਉਸ ਮਕਬਰੇ ਤੇ ਜਾ ਕੇ ਮੱਥਾ ਵੀ ਟੇਕਦਾ ਰਿਹਾ। ਉਹ ਜਿਨ੍ਹਾਂ ਨਾਲ ਔਰੰਗਜ਼ੇਬ ਨਾਲ ਸ਼ਿਵਾਜੀ ਦੀ ਲੜਾਈ ਰਹੀ, ਮਰਾਠਿਆਂ ਦੀ ਲੜਾਈ ਰਹੀ ਲਗਾਤਾਰ, ਸਿੱਢਵਾਰ ਸਿਰ ਵੱਢਵਾਂ ਵੈਰ ਰਿਹਾ, ਉਹਨਾਂ ਦੇ ਵੀ ਬੰਦੇ ਜਾ ਕੇ ਉਸ ਮਕਬਰੇ ਅੱਗੇ ਮੱਥਾ ਟੇਕਦੇ ਰਹੇ, ਉੱਥੇ ਜਾਂਦੇ ਰਹੇ ਹੈ, ਤੇ ਉਹਨਾਂ ਨੇ ਉਹਨੂੰ ਨੁਕਸਾਨ ਨਹੀਂ ਪਹੁੰਚਾਇਆ। ਕਈ ਪੀੜ੍ਹੀਆਂ ਰਹੀਆਂ ਮਰਾਠਿਆਂ ਦੀਆਂ। ਤੇ ਅੱਜ ਅੱਜ ਦੇ ਨਵੇਂ ਇਹ ਜਿਹੜੇ ਬੰਦੇ ਹੈ, ਇਹ ਕਹਿੰਦੇ ਮਰਾਠਾ ਉਹਦਾ ਆਪਾਂ ਤੋੜਨਾ, ਤੇ ਉਹਦੇ ਲਈ ਮੁਜ਼ਾਹਰੇ ਕੀਤੇ ਕੱਲ੍ਹ ਵਿਸ਼ਵ ਹਿੰਦੂ ਪ੍ਰੀਸ਼ਦ ਤੇ ਬਜਰੰਗ ਦਲ ਨੇ ਮਹਾਰਾਸ਼ਟਰ ਦੇ ਵਿੱਚ। ਉਹਨਾਂ ਮੁਜ਼ਾਹਰਿਆਂ ਦੇ ਵਿੱਚ ਇੱਕ ਅਫਵਾਹ ਫੈਲ ਗਈ ਕਿ ਵੀ ਜਿਹੜੇ ਮੁਸਲਮਾਨਾਂ ਦੀ ਧਾਰਮਿਕ ਗ੍ਰੰਥ ਨੂੰ ਅੱਗ ਲਾ ਦਿੱਤੀ। ਇਹ ਅਫਵਾਹ ਫੈਲੀ ਤਾਂ ਦੰਗੇ ਫਸਾਦ ਸ਼ੁਰੂ ਹੋ ਗਏ। ਮਹਾ ਜਿਹੜਾ ਨਾਗਪੁਰ ਹੈ, ਜਿੱਥੇ ਹੈੱਡ ਹੈੱਡਕੁਆਟਰ ਹੈ ਆਰ ਐਸ ਐਸ ਦਾ, ਜਿੱਥੋਂ ਦਾ ਮੁੱਖ ਮੰਤਰੀ ਹੈ ਫੜਨਵੀਸ, ਜਿੱਥੋਂ ਦਾ ਨਿਤਿਨ ਗਡਕਰੀ ਹੈ ਕੇਂਦਰੀ ਮੰਤਰੀ, ਉੱਥੇ ਕੱਲ੍ਹ ਤਿੰਨ ਚਾਰ ਥਾਵਾਂ ਤੇ ਬਹੁਤ ਜ਼ਿਆਦਾ ਦੰਗੇ ਹੋਏ ਹੈ। ਤੇ ਅਸੀਂ ਉਹਨਾਂ ਦੰਗਾ ਫਸਾਦੀਆਂ ਦੀ ਸਾਰਿਆਂ ਦੀ ਨਿੰਦਿਆ ਕਰਦੇ ਹਾਂ, ਖਾਸ ਤੌਰ ਤੇ ਵਿਸ਼ਵ ਹਿੰਦੂ ਪ੍ਰੀਸ਼ਦ, ਬਜਰੰਗ ਦਲ ਜਿਹੜੇ ਇੱਧਰ ਨੂੰ ਤੁਰੇ ਹੋਏ ਆ ਲੋਕਾਂ ਨੂੰ ਮਾਰਨ ਮਰਾਉਣ ਦੇ ਉੱਤੇ, ਉਹਦੀ ਖਾਸ ਤੌਰ ਤੇ ਨਿੰਦਿਆ ਕਰਦੇ ਹਾਂ। ਮਹਾਰਾਸ਼ਟਰ ਸਰਕਾਰ ਦੀ ਨਿੰਦਿਆ ਕਰਦੇ ਹਾਂ ਵੀ ਉਹਨਾਂ ਕੋਲ ਕੋਈ ਇਹੋ ਜਿਹੀ ਰਿਪੋਰਟ ਹੀ ਹੈਗੀ ਸੀ, ਉਹਨਾਂ ਨੇ ਅਫਵਾਹ ਕਿਉਂ ਫੈਲਣ ਦਿੱਤੀ, ਇਸ ਤਰ੍ਹਾਂ ਦੀ ਗੱਲ। ਤੇ ਹੁਣ ਚਾਹੇ ਉਹ ਸ਼ਾਂਤੀ ਦੀਆਂ ਅਪੀਲਾਂ ਕਰ ਰਹੇ ਹੈ, ਪਰ ਮੁੱਖ ਮੰਤਰੀ ਨੇ ਤਾਂ ਕਿਹਾ ਸੀ ਵੀ ਹਾਂ ਇਹਨੂੰ ਤੋੜਾਂਗੇ, ਪਰ ਕਾਨੂੰਨੀ ਤਰੀਕੇ ਨਾਲ ਤੋੜਾਂਗੇ ਅਸੀਂ। ਯਾਨੀ ਉਹ ਉਹਨੇ ਇਹ ਨਹੀਂ ਕਿਹਾ ਵੀ ਇਹ ਇਹ ਪੁਰਾਣੀਆਂ ਗੱਲਾਂ ਨੂੰ ਤੋੜਨ ਨਾਲ ਜੋੜਨ ਨਾਲ ਕੋਈ ਫਰਕ ਨਹੀਂ ਪੈਂਦਾ, ਅੱਜ ਦੇ ਮੁੱਦੇ ਕੀ ਨੇ ਉਹਨਾਂ ਤੇ ਜ਼ਿਆਦਾ ਜ਼ਰੂਰੀ ਹੈ ਸਾਡਾ। ਅਗਲੀ ਗੱਲ ਦੋਸਤੋ, ਉੱਤਰਾਖੰਡ ਦੇ ਵਿੱਚ ਰਿਸ਼ੀਕੇਸ਼ ਤੋਂ ਲੈ ਕੇ ਦੇਹਰਾਦੂਨ ਤੱਕ ਜਿਹੜੀ ਸੜਕ ਹੈ ਉਹਨੂੰ ਚੌੜੀ ਕਰਿਆ ਜਾ ਰਿਹਾ। ਉਹਦੇ ਚੌੜੀ ਕਰਨ ਨਾਲ ਚਾਰ ਹਜ਼ਾਰ ਦਰਖਤ ਕੱਟੇ ਜਾਣੇ ਆ। ਲੋਕ ਉੱਥੋਂ ਦੇ ਬੜੇ ਇਸ ਗੱਲ ਵਾਸਤੇ ਸੰਵੇਦਨਸ਼ੀਲ ਨੇ। ਸਾਨੂੰ ਪਤਾ ਹੈ ਵੀ ਉੱਤਰਾਖੰਡ ਦੇ ਇਹਨਾਂ ਏਰੀਏਜ਼ ਦੇ ਵਿੱਚ ਜਿਹੜੀ ਹੈ ਚਿਪਕੋ ਅੰਦੋਲਨ ਵੀ ਸ਼ੁਰੂ ਹੋਇਆ ਸੀ। ਜਿਹੜੇ ਜੰਗਲਾਂ ਦੀ ਕਟਾਈ ਹੁੰਦੀ ਸੀਗੀ ਤੇ ਠੇਕੇਦਾਰਾਂ ਨੂੰ ਠੇਕਾ ਦੇ ਦਿੱਤਾ ਜਾਂਦਾ ਸੀ ਤੇ ਉਹ ਆ ਕੇ ਜੰਗਲ ਵੱਢਦੇ ਸੀ ਤੇ ਔਰਤਾਂ ਜਿਹੜੀਆਂ ਨੇ ਦਰਖਤਾਂ ਨਾਲ ਚਿੰਬੜ ਜਾਂਦੀਆਂ ਸੀ ਵੀ ਪਹਿਲਾਂ ਸਾਨੂੰ ਵੱਢੋ ਫਿਰ ਦਰਖਤ ਵੱਢਿਓ।
ਉਹ ਚਿਪਕੋ ਅੰਦੋਲਨ ਬੜਾ ਸਫਲ ਹੋਇਆ ਸੀ, ਕਾਫੀ ਹੱਦ ਤੱਕ ਉਹਨਾਂ ਨੇ ਜੰਗਲਾਂ ਨੂੰ ਬਚਾਇਆ ਸੀ। ਹੁਣ ਨਵੀਂ ਕਿਸਮ ਦਾ ਚਿਪਕੋ ਅੰਦੋਲਨ ਉਹਨਾਂ ਨੇ ਸ਼ੁਰੂ ਕੀਤਾ ਹੈ। ਉਹ ਕਹਿੰਦੇ ਹੈ ਵੀ ਅਸੀਂ ਇੱਕ ਵੀ ਉਹ ਨਹੀਂ ਦਰਖਤ ਨਹੀਂ ਇੱਦਾਂ ਵੱਢਣ ਦੇਣਾ, ਇਹ ਬਿਲਕੁਲ ਗਲਤ ਹੈ। ਪੰਦਰਾਂ ਮਿੰਟ ਦਾ ਫਰਕ ਪੈਂਦਾ ਹੈਗਾ ਜਾਣ ਆਉਣ ਦੇ ਵਿੱਚ, ਤੇ ਜੇ ਉਹ ਪੰਦਰਾਂ ਮਿੰਟ ਵੱਧ ਲੱਗ ਜਾਣਗੇ ਕੀ ਫਰਕ ਪੈ ਜਾਊਗਾ, ਦਰਖਤ ਕਿਉਂ ਵੱਢੇ ਜਾ ਰਹੇ ਆ? ਉਹਨਾਂ ਦੀ ਦਲੀਲ ਇਹ ਹੈ। ਤੇ ਉਹਦੇ ਵਿੱਚ ਆਮ ਲੋਕ ਤਾਂ ਸ਼ਾਮਲ ਹੋਈ ਹੋਏ, ਜਿਹੜੇ ਉੱਥੋਂ ਦੀ ਇੱਕ ਲੋਕ ਗਾਇਕਾ ਹੈਗੀ ਹੈ ਕਮਲਾ ਦੇਵੀ, ਉਹ ਮਾਧੁਰੀ ਬੜਵਾਲ, ਉਹ ਸ਼ਾਮਲ ਹੋਈ ਹੈ। ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਕਲਿਆਣ ਸਿੰਘ ਮੱਤੀ ਉਹਦੇ 'ਚ ਸ਼ਾਮਲ ਹੋਏ ਹੈ। ਬਹੁਤ ਬੜੇ ਬੜੇ ਲੋਕ ਉਹਦੇ ਸ਼ਾਮਲ ਹੋ ਰਹੇ ਹੈ, ਸਧਾਰਨ ਲੋਕ ਸ਼ਾਮਲ ਹੋ ਰਹੇ ਹੈ ਤੇ ਦਰਖਤਾਂ ਨੂੰ ਬਚਾਉਣਾ ਚਾਹੁੰਦੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਹੈ ਕਿ ਜਿਹੜਾ ਜੋ ਕੁਛ ਅੱਜ ਟਰੰਪ ਕਰ ਰਿਹਾ, ਜਿਸ ਤਰ੍ਹਾਂ ਨਾਲ ਉਹ ਹਰ ਇੱਕ ਨੂੰ ਪੈ ਰਿਹਾ, ਉੱਥੇ ਫਰਾਂਸ ਦੇ ਵਿੱਚ ਇੱਕ ਆਵਾਜ਼ ਉੱਠ ਰਹੀ ਹੈ ਵੀ ਚਲੋ ਠੀਕ ਹੈ ਟਰੰਪ ਸਾਹਿਬ, ਫਿਰ ਜਿਹੜੀ ਆ ਸਟੈਚੂ ਆਫ ਲਿਬਰਟੀ ਅਸੀਂ ਕਿਸੇ ਟਾਈਮ ਤੁਹਾਨੂੰ ਅੱਜ ਤੋਂ ਡੇਢ ਸੌ ਸਾਲ ਪਹਿਲਾਂ ਲਗਭਗ ਦਾਨ ਕੀਤੀ ਸੀ, ਤੁਹਾਨੂੰ ਆਪਣੀ ਦੋਸਤੀ ਦੇ ਨਿਸ਼ਾਨੀ ਵਜੋਂ ਪੇਸ਼ ਕੀਤੀ ਸੀਗੀ ਅਠਾਰਾਂ ਸੌ ਚੁਰਾਸੀ ਦੇ ਵਿੱਚ, ਉਸ ਨੂੰ ਸਾਨੂੰ ਵਾਪਸ ਕਰੋ। ਤੁਸੀਂ ਇਸ ਸਟੈਚੂ ਆਫ ਲਿਬਰਟੀ ਨੂੰ ਰੱਖਣ ਦੇ ਅਧਿਕਾਰੀ ਨਹੀਂ ਰਹੇ, ਕਿਉਂਕਿ ਤੁਸੀਂ ਤਾਂ ਬੋਲਣ ਦਾ ਅਧਿਕਾਰ ਹੀ ਨਹੀਂ ਦੇ ਰਹੇ। ਜਿਹੜਾ ਕੋਈ ਬੋਲਦਾ ਉਹਨੂੰ ਫੜ ਕੇ ਬਾਹਰ, ਜਿਹੜਾ ਕੋਈ ਬੋਲਦਾ ਉਹਨੂੰ ਫੜ ਕੇ ਬਾਹਰ, ਉਹਨੂੰ ਡਿਪੋਰਟ ਕਰ ਦਿੰਦੇ ਹੋ, ਉਹਨੂੰ ਜੇਲ੍ਹ ਸੁੱਟ ਦਿੰਦੇ ਹੋ। ਇਹ ਇਹ ਉਹ ਅਮਰੀਕਾ ਨਹੀਂ ਜਿਹੜੇ ਅਮਰੀਕਾ ਨੂੰ ਦੇਖ ਕੇ ਜਿਹੜੀਆਂ ਜਿਹੜੀਆਂ ਫਰਾਂਸ ਦੇ ਇਨਕਲਾਬ ਤੋਂ ਬਾਅਦ ਜਿਹੜੀਆਂ ਕੀਮਤਾਂ, ਜਿਹੜੀਆਂ ਮਨੁੱਖੀ ਕੀਮਤਾਂ ਦੀ ਇੱਕ ਉਭਾਰ ਆਇਆ ਸੀਗਾ ਤੇ ਅਮਰੀਕਾ ਨੇ ਉਸ ਟਾਈਮ ਉਹਦਾ ਰਿਸਪੌਂਸ ਦਿੱਤਾ ਸੀ, ਜਿਹਦੇ ਕਰਕੇ ਇਹ ਤੁਹਾਨੂੰ ਸਟੈਚੂ ਆਫ ਲਿਬਰਟੀ ਦਾ ਦਿੱਤਾ ਗਿਆ ਸੀਗਾ ਨਿਸ਼ਾਨੀ ਵਜੋਂ, ਤੁਸੀਂ ਇਹਨੂੰ ਰੱਖਣ ਦੇ ਕਾਬਲ ਨਹੀਂ ਹੋ, ਸਾਨੂੰ ਵਾਪਸ ਕਰੋ। ਇਹ ਇਹ ਆਵਾਜ਼ਾਂ ਉੱਠ ਰਹੀਆਂ ਨੇ ਫਰਾਂਸ ਦੇ ਵਿੱਚ। ਲਾਸਟ ਗੱਲ, ਜੰਗਬੰਦੀ ਹੋਈ ਸੀਗੀ ਇਜ਼ਰਾਈਲ ਤੇ ਹਮਾਸ ਦੇ ਵਿਚਕਾਰ ਤੇ ਫਲਸਤੀਨੀ ਉਹਨਾਂ ਨੇ ਇੱਕ ਦੂਜੇ ਦੇ ਬੰਦੇ ਛੱਡੇ ਸੀ, ਪਰ ਕੱਲ੍ਹ ਫੇਰ ਇਜ਼ਰਾਈਲ ਨੇ ਉਹਦੇ ਉੱਤੇ ਜ਼ਬਰਦਸਤ ਬੰਬਾਰੀ ਕੀਤੀ ਹੈ, ਬਹੁਤ ਹੀ ਮਾੜੀ ਕਿਸਮ ਦੀ, ਜਿਹਦੇ 'ਚ ਤਕਰੀਬਨ ਦੋ ਸੌ ਜਿਹੜੇ ਫਲਸਤੀਨੀ ਲੋਕ ਹੈ ਉਹ ਮਾਰੇ ਗਏ ਹੈ। ਤੇ ਇਹ ਟਰੰਪ ਇਹ ਕਹਿ ਕੇ ਆਇਆ ਸੀ ਵੀ ਮੈਂ ਜੰਗ ਹਟਾਊਂਗਾ, ਖੁਦ ਉਹਨੇ ਹੌਥੀਆਂ 'ਤੇ ਹਮਲਾ ਕਰ ਦਿੱਤਾ ਤੇ ਇੱਧਰਲੇ ਪਾਸੇ ਆਹ ਕਰ ਦਿੱਤਾ। ਇਹ ਲੜਾਈਆਂ ਨਵੀਆਂ ਸ਼ੁਰੂ ਕਰ ਰਹੇ ਹੈ। ਇੱਕ ਪਾਸੇ ਡਰਾਮਾ ਹੋ ਰਿਹਾ ਵੀ ਮੈਂ ਰੂਸ ਯੂਕਰੇਨ ਦੀ ਜੰਗ ਬੰਦ ਕਰਾ ਰਿਹਾ, ਅੱਜ ਉਹਨੇ ਗੱਲ ਕਰਨੀ ਹੈ ਪੂਤਨ ਨਾਲ, ਇੱਕ ਪਾਸੇ ਆਹ ਹੋ ਰਿਹਾ ਤੇ ਇਹ ਦੂਰੀਆਂ ਗੱਲਾਂ ਕਿਉਂ ਨੇ? ਜੰਗ, ਕੋਈ ਵੀ ਜੰਗ, ਜੰਗ ਬੰਦਿਆਂ ਦਾ ਦੀ ਜਾਨ ਲੈਂਦੀ ਹੈ, ਉਹ ਤਾਂ ਬੰਦ ਹੋਣੀ ਹੀ ਚਾਹੀਦੀ ਹੈ। ਨਵੀਆਂ ਜੰਗਾਂ ਇਹ ਕਿਉਂ ਛੇੜੀਆਂ ਜਾ ਰਹੀਆਂ ਨੇ? ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।